ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅਮਰਤ ਵੀਰ ਉਹਨਾਂ ਦੇ ਘਰ ਆਏ ਆ ਤੇ ਚੋਹਲਾ ਸਾਹਿਬ ਬਿਲਕੁਲ ਲਾਗੇ ਆ, ਰਾਣੀਵਾਲਾ ਇਹ ਪਿੰਡ ਥੋੜੀ ਦੂਰੀ ਤੇ ਆ, ਪੱਖੂਪੁਰਾ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ। ਤੇ ਸਰਹਾਲੀ ਤੋਂ ਤਕਰੀਬਨ ਕੋਈ ਜ਼ਿਆਦਾ ਨਹੀਂ ਤੇ 10-12 ਕਿਲੋਮੀਟਰ ਦੀ ਦੂਰੀ ਆ ਸਾਰੀ। ਹਰੀਕਾ ਪੱਤਨ ਵੀ ਕੋਈ 10 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 23 ਜਨਵਰੀ ਤੇ ਸਮਾਂ ਕੋਈ ਮਾਰਨਿੰਗ 11:30 ਕੁ ਵਜੇ ਦਾ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਆਪਾਂ ਨਗ ਤੁਹਾਨੂੰ ਵੱਡੇ ਛੋਟੇ ਟੋਟਲ ਰਲਾ ਮਿਲਾ ਕੇ ਜਿਹੜੇ ਆ ਕੋਈ 6 ਨਗ ਦਿਖਾਉਣੇ ਆ। ਦੋ ਵੱਛੀਆਂ ਦਿਖਾ ਦਾਂਗੇ, ਠੀਕ ਆ ਜੀ, ਕੋਈ ਸਾਲ ਦੇ ਬਿਲਕੁਲ ਅੰਦਰਵਾਰੀ ਵੱਛੀਆਂ ਨੇ। ਇੱਕ ਪਲੂਣ ਵੱਛੀ ਹੈ, ਠੀਕ ਹੈ ਜੀ, ਬਿਲਕੁਲ ਅਫਸਰ ਵੱਛੀ ਹੈ, ਅਫਸਰ ਵੱਛੀ ਹੈ ਤੇ ਖੀਰੀ ਵੱਛੀ ਹੈ, ਠੀਕ ਹੈ ਜੀ। ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਖੀਰੀ ਦੋਂਦੀ ਵੱਛੀ ਮੰਨ ਲਿਓ, ਠੀਕ ਹੈ ਜੀ। ਤੇ ਦੋ ਵੱਛੀਆਂ ਛੋਟੀਆਂ ਨੇ, ਹੀਫਰ ਜਿਹੜੇ ਹੈਗੇ ਬੱਚੇ, ਠੀਕ ਹੈ ਜੀ। ਕੋਈ ਭਰਾ ਸ਼ੌਂਕ ਨਾਲ ਅੱਗੇ ਤਿਆਰ ਕਰਨੇ ਚਾਹੁੰਦਾ ਤੇ ਇਹ ਦੋ ਤੁਹਾਨੂੰ ਬਿਲਕੁਲ ਛੋਟੇ ਬੱਚੇ ਦਿਖਾ ਦਾਂਗੇ, ਸਾਲ ਦੇ ਬਿਲਕੁਲ ਅੰਦਰ ਬਾਰ ਇਹਨਾਂ ਦਾ ਸਮਾਂ ਹੋਊਗਾ। ਸੋ ਕਿੰਨੀ ਕਿੰਨੀ ਉਮਰ ਆ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਤੁਹਾਨੂੰ ਪੂਰੀ ਡਿਟੇਲ ਲੈ ਕੇ ਦਵਾਂਗੇ। ਇੱਧਰ ਜਿਹੜੇ ਦੋਸਤੋ ਤਿੰਨ ਐਨੀਮਲ ਆ ਜਿਹੜੇ ਹੁਣ ਇਸ ਵਕਤ ਦੁੱਧ ਤੇ ਚੱਲਣ ਡਏ ਆ, ਦੋ ਪਲੂਣ ਵਹਿੜਾਂ ਨੇ, ਠੀਕ ਆ ਜੀ, ਪਹਿਲਾ ਪਹਿਲਾ ਸੂਆ ਸੂਈਆਂ ਨੇ, ਨਾਲ ਬੱਚੇ ਪ੍ਰੋਪਰ, ਇੱਕ ਬਗੈਰ ਬੱਚੇ ਤੋਂ ਇੱਧਰ ਸਾਹੀਵਾਲ ਅੱਗ ਦੇ ਵਿੱਚ ਆਪਾਂ ਤੁਹਾਨੂੰ ਵਹਿੜ ਦਿਖਾ ਦਿਆਂਗੇ। ਇਹ ਟੋਟਲ ਜਿਹੜੇ ਆ ਨਗ ਇੱਕ ਸ਼ਾਰਟ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਿੱਤੇ ਆ, ਟੋਟਲ 6 ਨਗ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਭਰਾ, ਠੀਕ ਆ ਜੀ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ। ਆਜੋ ਗੱਲ ਕਰਦੇ ਆ। ਸਭ ਤੋਂ ਪਹਿਲਾਂ ਅਮਰਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਠੀਕ ਠਾਕ?
ਬਹੁਤ ਵਧੀਆ ਭਰਾ ਜੀ, ਠੀਕ ਠਾਕ।
ਚਲੋ ਚੰਗੀ ਗੱਲ ਆ। ਅਮਰਤ, ਨਗ ਅੱਜ ਆਪਣੇ ਕੋਲ ਵੀਰ ਟੋਟਲ 6 ਹੈਗੇ ਆ, ਛੋਟੇ ਵੱਡੇ ਸਾਰੇ ਪਾ ਕੇ।
ਹਾਂਜੀ ਵੀਰੇ, ਵਹਿੜਾਂ ਹੀ ਆਪਣੇ ਕੋਲੇ ਅੱਜ, ਇੱਕ ਦੋ ਦੰਦ ਵੱਛੀ, ਇੱਕ ਆ ਦੂਜਾ ਸੂਆ ਵੱਛੀ, ਆ ਚਾਰ ਦੰਦ ਆ, ਉਹ ਵੱਛੀਆਂ ਛੋਟੀਆਂ।
ਨਾ। ਠੀਕ ਆ। ਠੀਕ ਆ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਧਰੋਂ ਦੋ ਜਿਹੜੀਆਂ ਆਪਣੇ ਕੋਲ ਪਲੂਣ ਪਹਿਲਾ ਪਹਿਲਾ ਸੂਆ ਸੂਈਆਂ ਨੇ ਵੱਛੀਆਂ।
ਤੇ ਹਾਂਜੀ ਹਾਂਜੀ, ਦੋ ਦੰਦ ਵੱਛੀ ਆ।
ਠੀਕ ਆ ਜੀ।
ਹਾਂਜੀ।
ਆ ਜਿਹੜੀ ਆ ਗਈ ਆਪਣੇ ਕੋਲ ਸਾਹੀਵਾਲ।
ਇਹ ਵੀਰੇ ਬਿਨਾਂ ਬੱਚੇ ਤੋਂ ਵੱਛੀ ਤੇ ਦੁੱਧ ਹੋਊ ਇਹ ਤੋਂ 9 ਕਿਲੋ ਹੋ ਜੇ, 8 ਹੋ ਜੇ।
ਹਾਂ।
ਜਦੋਂ ਚੋਣ ਲੱਗੇ ਔਲ ਕਰਦੀ ਮਾੜੀ ਜੀ, ਆਟਾ ਪਾ ਕੇ ਪਹਾੜਾ ਪਾਉਣ ਗਜਾਈ ਕਿਸੇ ਨੇ।
ਅੱਛਾ ਜੀ। ਆ ਮਾੜਾ ਪੰਗਾ ਪੁੰਗਾ ਲਾ ਲੈਂਦੇ ਆ।
ਹਾਂ, ਦੋਵਾਂ ਹੱਥਾਂ ਨਾਲ ਚੋਂਦੇ ਹੁੰਦਾ।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਇਧਰੋਂ ਕਰ ਲੈਂਦੇ ਅਮਰ ਤੋਂ, ਪਹਿਲੇ ਨੰਬਰ ਤੋਂ ਆ ਪਲੂਣ ਵੱਛੀ ਤੋਂ।
ਵੀਰੇ ਝੁੰਗੀ ਆ ਗਈ, ਦੋ ਦੰਦ ਵੱਛੀ।
ਦੋਂਦੀ ਆ, ਕਨਫਰਮ ਜਿਹੜੀ ਦੋ ਦੰਦ ਹੈ।
ਹਾਂਜੀ ਹਾਂ, ਚੈੱਕ ਕਰਾ ਕੇ ਦਵਾਂਗੇ ਆਪਾਂ ਨੇ, ਮਗਰ ਵੱਛੀ ਇਹਦੇ।
ਠੀਕ ਆ ਜੀ। ਲਓ ਜੀ, ਆਪ ਵੱਛੀ ਆ ਤੇ ਮਗਰ ਵੀ ਵੱਛੀ ਆ, ਠੀਕ ਆ ਜੀ। ਝੁੰਗੀ ਆ ਗਈ ਆ ਤੇ ਦੋ ਦੰਦ ਜਿਹੜੀ ਵੱਛੀ ਆ, ਆਹ ਮਗਰ ਵੱਛੀ ਆ, ਠੀਕ ਆ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਵੀਰੇ ਇਹਨੂੰ ਚੌਥਾ ਪੰਜਵਾਂ ਦੇ ਬੋਲਾ ਹੀ ਆ ਇਸ ਹਿਸਾਬ ਨਾਲ, 11-12 ਕਿਲੋ ਬੋਲੀ।
ਲਓ ਜੀ, 4-5 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਸੋ ਬੌਲੀ ਆ ਇਸ ਵਕਤ ਇਹਦੇ ਥੱਲੇ, ਕੋਈ ਚੌਥੇ ਪੰਜਵੇਂ ਦਿਨ ਦੀ ਸੂਈ ਆ ਵੱਛੀ, ਠੀਕ ਆ ਜੀ। ਤੇ ਚੋਣ ਚਾਣ ਚੰਗੀ ਫਿਰ ਨਿਕਲੀ ਵਧੀਆ।
ਵੀਰੇ ਚਵਾ ਥਣ ਵੇਖੋ ਕਿੱਡਾ ਚੰਗਾ ਚਵਾ।
ਹਾਂ, ਬਲੈਕ ਥਣ ਆ, ਠੀਕ ਆ ਜੀ।
ਹਾਂ,
ਆਹ ਦੇਖੋ, ਸੋ ਲੇਪਟੀ ਲੂਪਟੀ ਬਹੁਤ ਚੰਗੀ ਆ, ਫਿਕਸ ਹਵਾਨਾ ਚੱਡਾ। ਤੇ ਆਹ ਕੱਦ ਕਾਠ ਆ ਵੱਛੀ ਦਾ, ਉਮਰ ਦੇ ਹਿਸਾਬ ਨਾਲ ਹਜੇ ਹੋਰ ਵਧੂਗੀ।
ਵੱਛੀ ਦੇ ਸਿੰਗ ਨਹੀਂ ਦਿਖਾਏ ਕਿਸੇ ਨੇ, ਬਰੀਡ ਚੰਗੀ ਵੇਖੋ ਸੀਲ।
ਹੂੰ ਹੂੰ ਠੀਕ ਹੈ।
ਇੱਧਰ ਦੇਖੋ ਦੰਦ ਵੀ ਚੈੱਕ ਕਰਾ ਦਈਏ ਆਜੋ, ਪਿਓਰ ਦੋ ਦੰਦ ਹੋਊਗੀ। ਆਹ ਵੇਖੋ
ਠੀਕ ਆ, ਹਾਂ, ਦੋ ਦੇ ਬਰਾਬਰ ਨਹੀਂ ਕੀਤੇ, ਚੱਕਣ ਡਈ ਅਜੇ ਬਰਾਬਰ ਨਹੀਂ ਕੀਤੇ ਹੈ।
ਹਜੇ ਦੋ ਦੇ ਬਰੋਬਰ ਕਰਦੇ। ਹਾਂਜੀ ਹਾਂਜੀ ਹਾਂਜੀ
ਹਾਂ, ਇਸ ਵਕਤ ਫਿਰ 10-11 ਕਿਲੋ ਬੋਲੀ ਬੋਲੀ ਹੈ।
ਹਾਂਜੀ ਹਾਂਜੀ, ਕੋਈ ਵੀਰੇ 11 ਹੋਊਗੀ, 12 ਵੀ ਹੋ ਸਕਦੀ।
ਹਾਂ, ਲਓ ਜੀ, ਬਿਲਕੁਲ ਇੱਕ ਕੰਪੈਕਟ ਅੱਡਰ ਆ, ਠੀਕ ਆ ਜੀ।
ਹਾਂਜੀ,
ਕੰਪੈਕਟ ਅੱਡਰ, ਬਿਲਕੁਲ ਫਿਕਸ ਹਵਾਨਾ ਚੱਡਾ।
ਸੀਲ ਸਲੱਗ ਪੂਰੀ ਵੀਰੇ।
ਹਾਂ, ਸੋ ਚੰਗੀ ਵੱਛੀ ਆ। ਅਮਰਤ, ਕੀ ਲੈਣ ਦੇਣ ਮੁੱਲ ਕੀ ਕਰਦਾ ਇਹਦਾ ਫਿਰ?
ਵੀਰੇ ਵੱਛੀ ਦਾ ਮੁੱਲ ਕਰ ਲਈਏ 55 ਕਰ ਲਈਏ, 50 ਕਰ ਲਈਏ, 45,000 ਦੀ ਹਾਂ ਨਾ ਦੇਣੀ ਆਪਾਂ।
ਵੀ ਲੈਸ ਚੋਂ ਲੈਸ ਕਰਕੇ ਜਿਹੜੀ।
ਹਾਂ, ਛੋੜ ਹੀ ਹੋਊ ਉਹ 'ਚੋਂ 100 200।
ਲਓ ਜੀ, 45,000 ਦੀ ਹੈ।
ਜੈਸ ਨੂੰ ਹੀ।
ਲਓ ਜੀ, 45,000 ਦੀ ਇਸ ਨੂੰ ਵਿੱਚੋਂ ਮਾਣ ਤਾਨ ਛੋੜ ਛੱਪਾ ਕੋਈ 200 ਰੁਪਈਆ।
ਵੱਛੀ ਗਾਂ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ।
ਹਾਂ
ਜੇ ਵੱਛੀ ਦੇ ਸਿੰਗ ਸੁੰਗ ਦਾ ਅੱਗੇ ਹੁੰਦੇ ਤੇ ਵੱਛੀ 55,000 ਦੀ।
ਹਾਂ, ਨਹੀਂ ਬਾਕੀ ਬੜੀ ਸਫਾਈ ਸਫੂਈ ਚੰਗੀ ਹੈ ਨਾ, ਥੱਲੇ ਕੋਈ ਫੋੜ ਛਾ ਕੇ ਬੱਚਾ ਨਹੀਂ ਲੱਗਾਗਾ।
ਵੇਖੋ ਫਿਰ ਚੋ ਕੁਆਲਿਟੀ। ਹਾਂ ਹਾਂਜੀ ਹਾਂਜੀ, ਥਣ ਬਹੁਤ ਚਵਾਈ ਵਧੀਆ, ਦੁੱਧ 15 ਕਿਲੋ ਵੱਛੀ ਦੇ ਦੇਣਾ।
ਚਾਰ ਥਾਂ ਨਾਲ ਰਬੰਦ ਚੰਗੀ। ਬਾਕੀ ਵਾਧਾ ਮਗਰ ਵੀ ਵੱਛੀ ਆ ਗਈ ਹੈ।
ਵੱਛੀ ਬਰੀਡ ਦੀ ਵੇਖੋ ਗੱਡੀ।
ਠੀਕ ਆ ਅਮਰਤ, ਇਧਰ ਸੈਕਿੰਡ ਨੰਬਰ ਤੇ ਇਹਦੇ ਤੇ ਮਾਰੀਏ ਚਾਨਣਾ, ਇਹ ਵੈੜ ਆਪਣੇ ਕੋਲ।
ਹਾਂਜੀ, ਇਹ ਵੀਰੇ ਸ਼ਾਹੀ ਆਲਾ ਵੱਛੀ ਬੋਲੀ ਆ। ਆ ਵੇਖੋ ਪਾਣੀ ਮਾਰਨ ਦੀ, ਟੀਕਾ ਭਰਾਵਾਂਗੇ ਸ਼ਾਮ ਨੂੰ।
ਠੀਕ ਆ ਜੀ, ਤੇ ਤਾਰਾ ਤੂਰਾ ਸਾਫ ਦੇਗੀ ਹਨਾ।
ਹਾਂ, ਮਤਲਬ ਸ਼ਾਮ ਨੂੰ ਟੀਕਾ ਭਰਾਵਾਂਗੇ ਇਹਨੂੰ।
ਠੀਕ ਆ ਜੀ, ਦੁੱਧ ਕਿੰਨਾ?
ਦੁੱਧ ਇਹਦੇ ਕੋਲੇ 9 ਕਿਲੋ ਆ, ਹੁਣ ਤੁਹਾਨੂੰ ਪਤਾ ਬੋਲੀ 8 ਹੀ ਮੰਨੇ ਕੋਈ, ਕਿਲੋ 2 ਕਿਲੋ 7 ਮੰਨ ਕੇ ਕੋਈ ਸੌਦਾ ਕਰ ਸਕਦਾ।
ਠੀਕ ਆ ਜੀ, ਠੀਕ ਆ। ਲਓ ਦੋਸਤੋ, ਥੋੜਾ ਜਿਹਾ ਕਾਹਲੀ ਪਈ ਆ ਵੈੜ, ਠੀਕ ਆ ਜੀ, ਹੀਟ ਦੇ ਵਿੱਚ ਆ, ਉਹਦੇ ਕਰਕੇ ਥੋੜੀ ਕਾਹਲੀ ਜੀ ਪਈ ਆ।
ਹੀਟ ਚ ਆਈ ਕਰਕੇ।
ਬਾਕੀ 8 9 9 ਕਿਲੋ ਦੁੱਧ ਆ, ਪਰ 8 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਲੇ।
ਹਾਂਜੀ,
AI ਜਿਹੜੀ ਜਾਂਦੀ ਆ ਉਹ ਕਰਵਾ ਦਿੱਤੀ ਜਾਊਗੀ ਅੱਜ ਸ਼ਾਮ ਨੂੰ, ਠੀਕ ਆ ਜੀ। ਤਾਂ ਬਿਲਕੁਲ ਜਿਹੜੀਆਂ ਸਾਫ਼ ਤਾਰਾਂ ਦੇ ਰਹੀ ਆ, ਠੀਕ ਆ।
ਟੀਕਾ ਭਰਾ ਗਿਆ ਆਪਾਂ। ਹਾਂਜੀ, ਉਹਦੇ ਕਾਰਨ ਨਾ ਬੋਲੀ ਕਰਕੇ ਕਾਹਲੀ ਪੈਣ ਦੀ।
ਹਾਂ,
ਮਾੜੀ ਔਲ ਕਰਦੀ ਵੀਰ, ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ।
ਆ
ਆਟਾ ਪਾ ਕੇ ਚੋਣੀ ਪੈਂਦੀ ਗਾੜੀ।
ਜੂੜ ਜੜ ਪਾ ਲਈਏ ਫਿਰ ਤਾਂ ਨਹੀਂ ਲੱਤਾਂ ਲੁੱਤਾਂ ਮਾਰਦੀ।
ਹਾਂਜੀ, ਫੇਰ ਤੇ ਨਹੀਂ, ਦੋ ਹੱਥਾਂ ਨਾਲ ਚੋਈ ਦੀ।
ਠੀਕ ਆ,
ਹਾਂਜੀ
ਠੀਕ ਹੈ ਜੀ। ਤਾਂ ਥੋੜੀ ਬਹੁਤ ਜਿਹੜੀ ਆ ਔਲ ਹੀ ਕਰਦੀ ਆ, ਠੀਕ ਹੈ ਜੀ, ਉਹ ਤੁਹਾਨੂੰ ਵਿੱਚ ਨੋਟ ਕਰਾ ਦਿੱਤਾ।
ਹਾਂ
ਬਾਕੀ AI ਇਹਨੂੰ ਕਰਵਾ ਦਿੱਤੀ ਜਾਊਗੀ। ਥੋੜੀ ਜਿਹੀ ਤੁਹਾਨੂੰ ਇੱਧਰ ਵਿਖਾ ਦਿੰਦੇ ਆਪਾਂ, ਠੀਕ ਹੈ ਜੀ।
ਹਾਂਜੀ,
ਆ ਪਾਣੀ ਪੂਣੀ ਜਿਵੇਂ ਆਪਾਂ ਕਹਿੰਦੇ ਵੀ ਤਾਰਾਂ ਤੋਂ ਦਿੱਤੀਆਂ, ਬਿਲਕੁਲ ਆਰ ਪਾਰ ਸ਼ੀਸ਼ੇ ਵਰਗੀਆਂ ਤਾਰਾਂ ਨੇ ਤੇ ਬਿਲਕੁਲ ਸਾਫ਼ ਹੈਗੀ ਆ, ਠੀਕ ਹੈ ਜੀ।
ਹੀਟ ਜ਼ਿਆਦੀ ਵੀਰ ਜੀ, ਅਜੇ ਸ਼ਾਮ ਨੂੰ ਭਰਾਵਾਂਗੇ ਠੀਕ।
ਤੇ ਸ਼ਾਮ ਨੂੰ ਜਿਹੜੀ AI ਹੋ ਜਾਊਗੀ। ਬਾਕੀ ਚੋਣ ਜਾਂਦੀ ਚਾਰੇ ਥਣ ਬਰਾਬਰ ਧਾਰਾਂ ਬਿਲਕੁਲ।
ਵੀਰੇ ਚੌਰੇ ਥਾਣੇ ਦੁੱਧ ਗਾੜ ਲਿਆ ਜ਼ਿਆਦਾ ਇਹਦੇ, ਐਵੇਂ ਆਖਾਂ ਤੁਹਾਨੂੰ ਸ਼ਾਹੀ ਹਾਲ ਤੇ ਇਦਾਂ ਹੁੰਦਾ।
ਹਾਂ ਹਾਂ, ਤੇ ਗਾੜ ਵੀ ਗਾੜ ਪਿਛਾੜ ਲੱਗੀ ਹੈ ਨਾ ਗੱਲ ਉਹ ਬਾਤ ਆ।
ਹਾਂ, ਮਗਰ ਵੀ ਕਿਲੋ, ਹਾਂ ਮਤਲਬ ਕਿਲੋ 1.5 ਕਿਲੋ ਮਗਰ ਵੀ ਹੋਊ ਦੁੱਧ।
ਠੀਕ ਆ ਜੀ, ਅਗਲੇ ਥਣਾਂ 'ਚ ਵਧੇਰੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਤੇ 8 ਕਿਲੋ ਤੇ ਮਤਲਬ ਕੋਈ ਸੌਦਾ ਕਰ ਲੇ, ਕਿੰਨੇ ਦੀ ਦੇ ਦਾਂਗੇ ਅੱਜ?
ਹਾਂਜੀ ਹਾਂਜੀ। ਵੀਰੇ ਮੁੱਲ ਇਹਦਾ 25,000 ਰੁਪਈਆ, 22,000 ਦੀ ਹਾਂ ਨਾ ਦੇਣੀ ਆਪਾਂ।
ਯੈਸ ਨੋ ਜਿਹੜੀ 22,000 ਦੀ।
ਹਾਂਜੀ, ਬਿਲਕੁਲ ਜਾਇਜ਼।
ਲਓ ਵੀ 22,000 ਦੀ ਇਹ ਐਂਡ ਮਿਲ ਜੂਗੀ, ਠੀਕ ਆ ਜੀ।
ਮੱਝਾਂ ਵਰਗਾ ਦੁੱਧ ਇਹਦਾ ਚਿੱਟਾ ਤੁਹਾਨੂੰ ਪਤਾ।
ਸੋ ਹੈ ਤਾਂ ਮੱਝ ਹੀ ਆ, ਪਰ ਕਰਮ ਵਾਲੀ ਠੀਕ ਆ, ਸ਼ਾਹੀ ਹਾਲ ਦਾ ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਦੁੱਧ ਸੰਘਣਾ ਹੁੰਦਾ, ਚਿੱਟਾ ਦੁੱਧ ਹੁੰਦਾ ਤਾਂ ਫੈਟ ਫੂਡ ਬਥੇਰੀ ਹੁੰਦੀ ਆ।
ਹਾਂ ਹਾਂਜੀ ਹਾਂਜੀ,
ਤੇ ਬਾਕੀ ਜੋ ਵੀ ਹੈਗੀ ਆ ਮਾੜੀ ਔਲ ਕਰਦੀ ਆ, ਤੁਹਾਨੂੰ ਪਹਿਲਾਂ ਦੱਸ ਦਿੱਤਾ। ਕੋਈ ਦੂਰੋਂ ਨੇੜੋਂ ਇੱਥੇ ਆ ਜਾਏ ਭਰਾ, ਇੱਥੇ ਆਣ ਕੇ ਆਖੇ ਵੀ ਯਾਰ ਕੋਈ ਝੂਠ ਪਾਤਾ ਮਾੜਾ ਜਿਹਾ ਪਾਸੋਂ, ਠੀਕ ਆ ਜੀ।
ਇਹ ਬੋਲੀ ਕਰਕੇ ਕਾਹਲੀ ਪੈਂਦੀ ਆ।
ਉਹਦੇ ਕਰਕੇ ਥੋੜਾ ਹੈਗੀ ਆ ਕਾਹਲੀ, ਉਹਦੇ ਕਰਕੇ ਵੀ ਆ।
ਹਾਂਜੀ ਹਾਂਜੀ
ਚਲੋ ਕੋਈ AI ਹੋ ਗਈ ਤੇ ਮਾੜਾ ਸੈੱਟ ਹੋ ਜਾਊਗੀ।
ਹਾਂਜੀ ਹਾਂਜੀ, ਅਜੇ ਡੰਗਰਾਂ ਤੇ ਟੱਪਦੀ ਤਾਂ ਹੀ ਦੋ ਰੱਸੇ ਕੀਤੇ।
ਆਹ ਲੈ ਵੀ ਇੱਧਰ ਅਮਰਤ, ਆਪਣੇ ਕੋਲ ਜਿਹੜੀ ਆਹ ਵੱਛੀ ਇੱਕ ਖੜੀ ਆ, ਕਿਵੇਂ ਆ?
ਹਾਂਜੀ, ਵੀਰੇ ਚਾਰ ਦੰਦ ਆ ਵੱਛੀ, ਪਹਿਲਾ ਸੂਆ ਸੂਈ ਆ।
ਆਹ
ਇਹ ਵੱਛੀਆਂ ਇੱਕੇ ਘਰੋਂ ਲਈਆਂ ਦੋਵੇਂ ਆਪਾਂ।
ਕਿਹੜੀਆਂ? ਉਹ ਜਿਹੜੀਆਂ ਸੂਈਆਂ ਦੋਨੋਂ।
ਇਹ ਉਹ ਦੋ ਦੰਦ ਵੱਛੀ ਜਿਹੜੀ ਤੇ ਇੱਕ ਇਹ।
ਠੀਕ ਆ ਜੀ, ਜੋੜਾ ਇੱਕੋ ਘਰੋਂ ਲਿਆ।
ਹਾਂ, ਇੱਕੋ ਘਰੋਂ ਲਿਆ ਆਪਾਂ।
ਠੀਕ ਆ, ਥਣ ਥੂਣ ਤਾਂ ਬਹੁਤ ਵਧੀਆ ਲੱਗਾ।
ਇਹਨੂੰ ਵੀ ਇੰਨਾ ਚੌਥਾ ਪੰਜਵਾਂ ਦਿਨ ਸੂਈ ਨੂੰ।
ਚੌਂ ਪੰਜਾਂ ਦਿਨਾਂ ਦੀ।
ਹਾਂਜੀ।
ਆਹ ਦੇਖੋ ਜੀ।
ਇਹਦੇ ਥੱਲੇ ਵੀ 10 ਤੋਂ 11 ਕਿਲੋ ਬੌਲੀ ਆ।
ਹਾਂ, ਵੀ ਬਰਾਬਰ ਹੀ ਸੂਈਆਂ ਫਿਰ।
ਹਾਂਜੀ ਹਾਂਜੀ ਹਾਂਜੀ, ਮਤਲਬ
ਵੱਛੀਆਂ ਕਿਤੇ ਇੱਕੇ ਘਰ ਵਾਲੇ ਨੇ ਪਾਲੀਆਂ ਫਿਰ ਹੈ।
ਹਾਂਜੀ ਹਾਂਜੀ, ਇਹ ਚਾਰ ਦੰਦ ਆ, ਉਹ ਦੋ ਦੰਦ
ਠੀਕ ਆ। ਲਓ ਵੀ ਉਹ ਦੋਂਦੀ ਵੱਛੀ ਦਿਖਾਈ ਸੀ ਤੇ ਚੌਗੀ ਆ, ਠੀਕ ਆ ਜੀ। ਇਹਦੇ ਮਗਰ ਬੱਚਾ।
ਆ। ਬੱਚਾ ਵੀਰੇ ਇਹਦੇ।
ਲਓ ਜੀ, ਇਹਨੇ ਵੱਛੇ ਨੂੰ ਜਨਮ ਦਿੱਤਾ, ਠੀਕ ਆ ਜੀ। ਆਹ ਬੱਚਾ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਉਹਦੇ ਮਗਰ ਵੱਛੀ ਸੀਗੀ।
ਹਾਂਜੀ ਹਾਂਜੀ।
ਤੇ ਬਹੁਤ ਸੋਹਣੀ ਪਲੂਣ ਇਹ ਦੋਸਤੋ ਪਹਿਲਣ ਵੱਛੀਆਂ ਸੂਈਆਂ ਨੇ, ਠੀਕ ਆ ਜੀ। ਤੇ ਕੋਈ 10-10 11-11 ਕਿਲੋ ਬੋਲੇ ਬੋਲਾ ਇਹਨਾਂ ਥੱਲੇ ਹੈਗਾ, ਕੋਈ ਤਿੰਨਾਂ ਚੌਂ ਚੌਂ ਦਿਨਾਂ ਦੀਆਂ ਸੂਈਆਂ ਨੇ। ਸੋ ਜੋੜੀ ਕਿਸੇ ਭਰਾ ਨੇ ਪਾਉਣੀ ਹੈ, ਜੋੜੀ ਦਾ ਵੀ ਤੁਸੀਂ ਸੌਦਾ ਕਰ ਲਓਗੇ, ਠੀਕ ਆ ਜੀ। ਵੈਸੇ ਆਪਾਂ ਸਿੰਗਲ ਸਿੰਗਲ ਨਗ ਦਾ ਵੀ ਜਿਹੜਾ ਰੇਟ ਤੁਹਾਨੂੰ ਦੱਸ
ਵੱਛੀ ਚੰਗੀ ਇਹ ਵੀ, ਸੀਲ ਸਲੂ ਬੜੀ ਪੂਰੀ ਠੰਡੀ ਧੀਰੀ।
ਹਾਂ,
ਨਵੀਂ ਆ, ਗਾਂ ਵਾਧੇ ਹੁੰਦੀ ਫੇਰ। ਬਰੀਡ ਹੈਗੀ, ਬਰੀਡ ਬਰੂਡ ਚੰਗੀ ਹੈ।
ਬਾਕੀ ਥਣ ਬਹੁਤ ਵਧੀਆ ਲੱਗਾ ਇਹਨੂੰ, ਪੂਰਾ ਹੱਥੀ ਮੁੱਠੀ ਵਾਲਾ ਥਣ।
ਹਾਂਜੀ ਹਾਂਜੀ, ਥਾਣ ਦੋਵਾਂ ਨੂੰ ਵੱਛੀਆਂ ਨੂੰ ਚੰਗਾ ਥਾਣ ਦੀ ਗਾਂ ਵੀਰੇ।
ਹਾਂ, ਚੰਗੇ ਥਣ ਲੱਗੇ ਆ। ਲਓ ਵੀ ਭਰਾਵੋ, ਨਾਲੇ ਨਵੇਂ ਅੰਗ ਆ, ਠੀਕ ਆ ਜੀ। ਨਵੀਆਂ ਵੱਛੀਆਂ ਨੇ, ਨਵੀਆਂ ਵਹਿੜਾਂ ਨੇ।
ਹਾਂਜੀ,
ਕੋਈ ਵੀਰਾ ਲੈ ਜੂ ਆਪਣਾ, ਕੋਈ ਸੱਜਣ ਭਰਾ ਖਰੀਦਦਾ, ਠੀਕ ਆ ਜੀ। ਕੋਈ 4-4 5-5 ਸੂਬੇ ਪੀਣ ਵਾਲੀਆਂ ਵਹਿੜਾਂ ਨੇ ਤੇ ਬਾਕੀ ਹੈ ਠੰਡੀਆਂ ਧੀਰੀਆਂ ਨੇ, ਠੀਕ ਆ ਜੀ। ਰੱਸਾ ਵਗਾ ਪਾਉਣਾ ਚਲੋ ਕਿਸੇ ਭਰਾ ਨੇ ਪਾਉਣਾ ਚੰਗਾ ਲਾਜ਼ਮੀ ਉੱਤੋਂ ਤੁਹਾਨੂੰ ਪ੍ਰੋਪਰ ਦਿਖਾ ਦਈਏ।
ਠੰਡੀਆਂ ਠੁੰਡੀਆਂ ਵੀ ਵੇਖ ਲਓ, ਉੱਤੋਂ ਵਿਖਾ ਦਿਓ ਪਿੰਡ। ਸੂ ਸਵਾ ਜਾਂ ਵੱਛੀ ਹੋ ਜੂ ਸਿੱਧੀ ਖਾ ਪੀ ਕੇ।
ਆ
ਵੀਰੇ ਪਹਿਲਣ ਵੱਛੀ ਦੇ ਤੁਹਾਨੂੰ ਪਤਾ ਖਾਦਿਆਂ ਪੀਤੇ ਬਣ ਜਾਂਦੀ, ਇਹ ਦਿਨੋਂ ਦਿਨ ਨਿਖਰਨੀ ਆ ਹੁਣ, ਦੰਦਾਂ 'ਚ ਵੱਛੀ ਆ।
ਯਾ ਬਿਲਕੁਲ ਬਿਲਕੁਲ। ਲਓ ਜੀ, ਠੀਕ ਆ। ਸੋ ਇਹ ਚੌਗੀ ਵੱਛੀ ਹੈ ਤੇ ਇਹਦਾ ਅਮਰਤ ਕੀ ਮੁੱਲ ਕਰਤਾ ਫਿਰ?
ਵੀਰੇ ਮੁੱਲ ਇਹਦਾ ਕਰਦੇ ਆਪਾਂ 60 ਕਰ ਲਈਏ, 55, 50,000 ਚੋਂ 2000 ਛੱਡਾਂ, 48,000 ਦੀ ਵੱਛੀ ਦੇਣੀ ਆ।
48 ਦੀ ਯੈਸ ਨੂੰ ਹੈ,
ਹਾਂਜੀ, ਉਹ ਚੋਂ ਛੋੜ ਛੱਪਾ ਜੇ ਦੋਵੇਂ ਵੱਛੀਆਂ ਲਾਉਂਗੇ ਮਾਨਤਾਨ ਕਰਦਾ।
ਹੋਰ ਹੋ ਜਾਊਗਾ।
ਹਾਂਜੀ
ਲਓ ਵੀ ਜੋੜਾ ਕੋਈ ਭਰਾ ਪਾਉਂਦਾ, ਠੀਕ ਆ ਜੀ, ਵਿੱਚੋਂ ਹੋਰ ਛੋੜ ਛੱਪਾ ਹੋ ਜਾਊਗਾ ਮੌਕੇ ਤੇ।
ਹਾਂਜੀ,
ਸਿੰਗਲ ਸਿੰਗਲ ਦਾ ਤੁਹਾਨੂੰ ਦੱਸਤਾ ਵੀ ਇਹ 48,000 ਦੇ ਵਿੱਚੋਂ ਛੋੜ ਛੱਪਾ ਹੈ।
ਇਹ ਚੋਂ ਛੋੜ ਛੱਪਾ ਹੀ ਆ ਵੀਰੇ, ਬਾਹਲਾ ਨਹੀਂ ਰੱਖਿਆ ਉਹਲਾ।
ਆਹ ਬੱਚੀ ਬਹੁਤ ਪਿਆਰੀ ਆ, ਕੱਦ ਵੱਡਾ ਵੈੜ ਦਾ, ਠੀਕ ਆ ਜੀ।
ਤੁਹਾਨੂੰ ਪਤਾ ਵੱਛੀਆਂ ਦੇ ਰੁਪਈਏ ਲਾ ਕੇ ਲਈ ਚੰਗੀਆਂ ਕੁਆਲਿਟੀ ਪੂਰੀਆਂ ਵੱਡੀਆਂ ਵੱਛੀਆਂ, ਉਹ ਵੀ ਵੱਛੀਆਂ ਨਾਲੇ ਨਵੀਆਂ ਵੱਛੀਆਂ, ਦੰਦਾਂ 'ਚ ਵੱਛੀਆਂ ਵੱਡੀਆਂ।
ਦੂਰੋਂ ਨੇੜਿਓਂ ਕੋਈ ਸੱਜਣ ਆ ਰਿਹਾ, ਕੱਦ ਵੱਡਾ, ਜਵਾਨ ਹੁੰਦਿਆਂ ਹੋਰ ਵੱਧ ਜਾਣੀਆਂ ਜੀ।
ਹਾਂਜੀ ਹਾਂਜੀ, ਵੱਡੀਆਂ ਵੱਛੀਆਂ ਬਣ।
ਹਾਂ, ਕੱਦ ਹੋਰ ਹੋਊਗਾ ਜੀ।
ਹਾਂਜੀ
ਬਹੁਤ ਪਿਆਰੀ ਵੈੜ ਆ ਦੋਸਤੋ, ਠੀਕ ਆ ਜੀ। ਕੋਈ ਭਰਾ ਛੱਡ ਕੇ ਨਹੀਂ ਜਾਂਦਾ, 48 ਚੋਂ ਮਾਨਤਾਨ।
ਹਾਂਜੀ ਹਾਂਜੀ,
ਇੱਧਰ ਇੱਕ ਜੋੜਾ ਹੋਰ ਆ ਗਿਆ, ਠੀਕ ਆ ਜੀ। ਇਹ ਬੱਚੀਆਂ ਤੁਹਾਨੂੰ ਹੀਫਰ ਦਿਖਾ ਦਿੰਦੇ ਆਪਾਂ, ਬੱਚੇ ਆ ਤੇ ਵੱਛੀਆਂ ਵੀ ਬਹੁਤ ਸੋਹਣੀਆਂ, ਝੋਲੀਆਂ ਝਾਲੀਆਂ ਦੀਆਂ, ਸਾਫ ਸੁਥਰੀਆਂ ਨੇ ਤੇ ਚੰਗੇ ਸੀਮਨ ਦੀਆਂ ਜਾਪਦੀਆਂ ਨੇ।
ਇਹ ਖੀਰ। ਹਾਂਜੀ, ਵੱਡੀਆਂ ਵੱਛੀਆਂ ਦੀਆਂ ਮਾਵਾਂ। ਹਾਂਜੀ ਹਾਂਜੀ
ਅਮਰ ਤਾਂ ਵੈਸੇ ਉਮਰ ਦੇ ਵਿੱਚ ਫਰਕ ਇਹਨਾਂ ਦੋਵਾਂ ਦਾ ਥੋੜਾ ਥੋੜਾ ਹੈਗਾ ਹੈ,
ਵੀਰੇ, 9 ਮਹੀਨਿਆਂ ਦੀ, ਉਹ 7-8 ਦੀ ਲਾ ਲਓ, ਇੰਨਾ ਕਿ 2 ਮਹੀਨੇ, 2 ਮਹੀਨਿਆਂ ਦਾ ਫਰਕ ਤਿੰਨਾਂ ਦਾ।
ਤੇ 2-3 ਕੁ ਮਹੀਨਿਆਂ ਦਾ ਫਰਕ ਆ ਹਨਾ।
ਹਾਂਜੀ, ਇੱਕੋ ਜੀਆਂ ਨਹੀਂ ਮਤਲਬ।
ਆ ਬੱਚੀਆਂ ਬਹੁਤ ਸੋਹਣੀਆਂ ਯਾਰ ਹਨਾ, ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ।
ਹਾਂ, ਝੋਲੀ ਝੋਲੀ ਵੇਖੋ ਵੱਛੀਆਂ ਦੋਵਾਂ ਦੀ।
ਸਟੇਟ ਮਾੜਾ ਜਿਹਾ ਅਮਰਤ ਲਾਗਿਓਂ ਦਿਖਾਈਏ।
ਆ ਵੇਖੋ,
ਲਓ ਜੀ, ਠੀਕ ਹੈ ਜੀ।
ਆ ਵੇਖੋ, ਉਹ ਨਹੀਂ ਡਰਦੀਆਂ ਵਾ ਥੋੜਾ ਜਿਹਾ, ਹੱਥ ਹੁੱਥ ਨਹੀਂ ਫੇਰਿਆ ਕਿਸੇ ਨੇ।
ਹਾਂ, ਆਹ ਲਓ ਜੀ,
ਵੇਖੋ ਝੋਲੀ, ਝੋਲੀਆਂ ਤੇ ਬਹੁਤ ਕਰਮਾਂ ਵਾਲੀਆਂ ਨੇ।
ਬਹੁਤ ਜ਼ਿਆਦੀਆਂ ਚੰਗੀਆਂ ਬਰੀਡ ਵੇਖੋ ਵੱਛੀਆਂ ਦੀ ਨਾਲੇ।
ਚੰਗੀਆਂ ਵੱਛੀਆਂ ਨੇ ਅਮਰਤ।
ਹਾਂਜੀ ਹਾਂਜੀ
ਆਹ ਵੀ ਛੋਟੀ ਹੈ 7 ਮਹੀਨਿਆਂ ਦੀ ਤੇ ਆਹ 9 ਦੀ ਮੁਕੇ ਮੰਨ ਲੈ।
ਹਾਂਜੀ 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 ਹਾਂਜੀ
ਬੜੀਆਂ ਸੋਹਣੀਆਂ ਵੱਛੀਆਂ ਨੇ।
ਹਾਂਜੀ ਹਾਂਜੀ ਬਰੀਡ
ਕੋਈ ਫਾਰਮਰ ਭਰਾ ਲੈ ਜਾਵੇ ਤੇ ਇੱਕੇ ਵਾਰੀ ਮੈਨੂੰ ਲੱਗਦਾ ਵੀ ਬੰਨਣਗੀਆਂ ਸੌਰਨਗੀਆਂ, ਇੱਕੇ ਵਾਰੀ ਸੂਆ ਸੂਣਗੀਆਂ, ਕੋਈ ਫਰਕ ਨਹੀਂ ਹੁੰਦਾ।
ਹਾਂਜੀ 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 ਵੀਰ ਜੀ।
2-2 3-3 ਮਹੀਨਿਆਂ ਦਾ ਸੇਵਾ ਦੇ ਫਰਕ ਆ।
ਹਾਂ ਵੀਰੇ, ਸੇਵਾ ਦਾ ਹੀ ਇਹਨਾਂ ਨੂੰ ਤੁਹਾਨੂੰ ਪਤਾ ਖੁਰਾਕ ਚਾਹੀਦੀ ਹੁਣ, ਖਾ ਪੀ ਕੇ ਬੰਨ।
ਹਾਂ, ਇਹ ਅਮਰਤ ਸਿੰਗਲ ਦਾ ਨਗ ਕੀ ਰਹੂਗਾ ਰੇਟ ਤੇ ਜੋੜੀ ਦਾ ਕੀ ਰਹੂਗਾ?
ਵੀਰੇ ਇਹਦਾ ਮੁੱਲ ਆਪਾਂ 20 ਕਰ ਲਈਏ, ਇਹ 18,000 ਚੋਂ ਮਾਨਤਾਨ ਕਰਾਂਗੇ।
ਹਾਂ ਹਾਂ
ਉਹਦਾ ਵੱਛੀ ਦਾ 18,000 ਰੁਪਇਆ ਮੁੱਲ ਕਰਦੇ, 15,000 ਜੈਸ ਨੂੰ, ਜੇ ਜੋੜੀ ਲਊ ਉਹ ਚੋਂ ਮਾਨਤਾਨ ਹੋ ਜੂ।
ਹਾਂ, ਇਹ ਖਰੀਦੂਗਾ ਤੇ ਕਿੰਨੇ ਦੀ?
ਹਾਂ ਵੱਛੀਆਂ
ਹਾਂ ਕੱਲੀ ਇਹ 18 ਦੀ ਆ, 15 ਦੀ,
ਇਹ 18 ਦੀ, ਇਹ 15 ਦੀ। ਹਾਂ ਨਾ ਹਾਂਜੀ, ਜੇ ਜੋੜੀ ਲਊਗਾ ਤੇ 30,000 ਦੀ ਦੇਵਾਂਗੇ। ਹਾਂ ਹਾਂ, 30 ਦਾ ਦੇ ਦਾਂਗੇ ਆਪਾਂ ਲਾਸਟ।
33,000 ਦਾ ਬਣਦਾ ਵੈਸੇ ਜੋੜਾ, ਫੇਰ 30 ਦਾ।
ਹਾਂਜੀ, ਉਹ ਚੋਂ ਛੋਟ ਛੱਪਾ ਕਰ।
ਫਿਰ 15-15 ਦੀ ਸੈੱਟ ਬਹਿ ਜਾਣੀ ਹੈ।
ਹਾਂਜੀ ਹਾਂਜੀ, ਇੱਕੋ ਭਾਅ ਪੈ ਜਾਣੀਆਂ ਫਿਰ।
ਲਓ ਵੀ ਠੀਕ ਆ ਜੀ, ਇੱਕ 18 ਦੀ ਆ, ਇੱਕ 15 ਦੀ ਆ, 33,000 ਬਣਦਾ ਦੋਸਤੋ।
ਹਾਂਜੀ,
ਜੋੜੀ ਖਰੀਦ ਲਓਗੇ ਠੀਕ ਆ ਜੀ, 30,000 ਦੀ ਮਿਲ ਜੂਗੀ, ਵਿੱਚ ਥੋੜਾ ਬਹੁਤਾ ਹੋਰ ਮੌਕੇ ਤੇ ਮਾਨਤਾਨ ਹੋ ਜਾਊਗਾ।
ਵੱਛੀਆਂ ਚਾਰੂ ਇਹੋ ਕੰਨੀਆਂ।
ਸੋ ਚਾਰੂ ਚੂਰੂ ਪੂਰੀਆਂ ਨੇ, ਮੇਰਾ ਭਰਾ ਜਾ ਕੇ ਕੋਈ ਸਾਲੇ ਤੇ ਖੜੀਆਂ ਕਰ ਦਿਓ, ਖੁੱਲੀਆਂ ਛੱਡ ਦਿਓ ਜੇ, ਤਕਰੀਬਨ ਕੋਈ 5-5 6-6 ਮਹੀਨਿਆਂ ਦੇ ਵਿੱਚ ਬਣ ਸੌਰ ਜਾਣਗੀਆਂ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੋ ਵੱਛੀਆਂ ਚੰਗੀਆਂ ਨੇ, ਬਾਕੀ ਰੇਟ ਤੁਹਾਨੂੰ ਦੱਸਤਾ। ਝੋਲੀਆਂ ਝਾਲੀਆਂ ਦੀਆਂ ਸਾਫ਼, ਚਾਰ ਥਣ, ਕੋਈ ਫੋਟ ਬੱਚਾ ਨਹੀਂਗਾ, ਠੀਕ ਆ।
ਹਾਂਜੀ
ਸੋ ਚਾਰ ਚਾਰ ਥਣ ਲੱਗੇ ਵੱਛੀਆਂ ਨੂੰ ਤੇ ਬਹੁਤ ਪਿਆਰੀਆਂ ਨੇ, ਠੀਕ ਆ ਜੀ, ਕੋਈ ਛੱਡਦਾ ਨਹੀਂ ਭਰਾ।
ਹਾਂਜੀ।
ਤੇ ਜਿਹੜਾ ਮੇਰਾ ਵੀਰ ਕੋਈ ਅੱਗੇ ਚੰਗੀ ਵੱਛੀ ਖਰੀਦਣ ਦਾ ਚਾਹਵਾਨ ਆ। ਇੱਧਰ ਇੱਕ ਅਮਰਤਾ ਆਪਣੇ ਕੋਲ ਜਿਹੜੀ ਆਹ ਵੱਛੀ ਖੜੀ ਹੈ, ਇਹ ਵੀ ਆਫਸਰ ਹੀ ਆ।
ਵੀਰੇ ਅਵਸਰ ਨਹੀਂ ਹੈ, ਮਤਲਬ ਇਹ ਵੱਛੀ ਨਾ ਬਣੀ ਹੀ 6 ਮਹੀਨਿਆਂ ਦੀ ਗੱਭਣ, ਫਾਰਮ ਚੋਂ ਲਈ ਵੱਛੀ ਆਪਾਂ ਮਖੂ ਚੋਂ।
ਆ ਆ
ਐਵੇਂ ਤੁਹਾਨੂੰ ਮੈਂ ਆਖੀ ਆਪਾਂ ਨੋਗਲ ਨਹੀਂ, ਇਹ ਫਾਰਮ ਚੋਂ ਵੱਛੀ ਆਈ ਖੁੱਲੀ ਤੇ ਵੱਛੀ ਨੇ ਫਲ ਸੁੱਟਿਆ ਵਾ।
ਆ ਅੱਛਾ,
ਹਾਂਜੀ, ਆਪਾਂ ਗਲਤ ਗੱਲ ਕਰਕੇ ਨਹੀਂ ਵੇਚਣੀ।
ਹਾਂ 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 ਹਾਂ
ਵੱਛੀ ਕੋਈ ਚੰਗਾ ਵੀਰ ਸਾਂਭ ਲੂਗਾ ਨਾ, ਵੱਛੀ 1.5 ਲੱਖ ਰੁਪਏ ਦੀ ਆ।
ਹਾਂ ਹਾਂ
ਕੋਈ ਵੀ ਵੀਰ ਨਾ ਇਹ ਨਾ ਆਖੇ ਅਮਰਤ ਐਵੇਂ ਚਵਲੀਆਂ ਮਾਰਦਾ ਵਾ, ਗੱਲਾਂ ਕਹਿਣ ਦਿਆ ਵਾ।
ਹਾਂ
ਵੱਛੀ ਆਪਾਂ ਲਵਾਂਗੇ 1.5 ਲੱਖ ਦੀ ਤਿਆਰ ਹੋਈ, ਹਨਾ।
ਹਾਂ ਆਹੋ ਹਾਂ
ਇਹ ਨਹੀਂ ਗੱਲ ਕੋਈ ਵੇਖਣ ਵਾਲਾ ਵੀਰ ਆ ਕੇ ਸਪਲਾਈ ਸੁੱਟੀ ਤੁਰਿਆ ਹੁੰਦਾ ਕਿ ਲੈਣੀ ਨਹੀਂ ਬਾਅਦ ਚ।
ਆ।
ਵੇਖੋ ਹੈ
ਨਹੀਂ, ਬਾਕੀ ਚਲੋ ਹੁਸਨਾ ਸੰਦੀ ਦਾ ਕੋਈ ਗੱਲ ਹੀ ਗਾਂਹ ਹੋਈ ਪਈ ਹੈ ਕਿ ਬੱਚੀ ਬੜੀ ਖੂਬਸੂਰਤ ਬਹੁਤ ਆ, ਚੌਕੀ ਆ, ਬਰਾਬਰ ਕਰ ਗਈ ਚੌਕ ਦੇ, ਛੇ ਕੁ ਕੰਨੀਆਂ ਖਲੋਤੀਆਂ, ਦੁੱਧ ਦੰਦੀ ਆ, ਠੀਕ ਆ।
ਚਾਰ ਦੰਦ ਦਾ ਵੱਛੀ ਪਿਓਰ। ਹਾਂਜੀ ਹਾਂਜੀ ਹਾਂਜੀ, ਬਰੋਬਰ ਕਰ ਗਈ ਯਾਰ। ਹਾਂਜੀ ਹਾਂਜੀ, ਦੋ ਕੰਨੀਆਂ ਖਲੋਤੀਆਂ। ਹਾਂਜੀ
ਲਓ ਵੀ ਭਰਾਵੋ, ਇਹਦੀ ਇਹ ਡਿਟੇਲ ਆ, ਇਹ ਕੁੰਡਲੀ ਸੀਗੀ, ਇਹਨੇ ਤਕਰੀਬਨ ਵੀਰਾਂ ਦਾ ਵੀ ਕੋਈ 5-4 5-6 ਮਹੀਨੇ ਦਾ ਬੱਚਾ ਸੁੱਟਤਾ ਸੀਗਾ।
ਹਾਂਜੀ।
ਤੇ ਬਾਕੀ
ਹੁਣ ਵੱਛੀ ਨੂੰ ਦਵਾਈ ਰਖਾ ਕੇ ਤੇ ਕਿਸੇ ਨੇ AI ਕਰਾਉਣੀ ਹੋਵੇ, ਵੱਛੀ ਪਹਿਲੇ ਟੀਕੇ ਤੇ ਖਲੋਊਗੀ।
ਠੀਕ ਆ ਜੀ,
ਵੱਛੀ ਮਤਲਬ ਕਰਮਾਂ ਵਾਲੀ, ਇਹ ਕਿਹੜੀਆਂ ਫੰਡਰਾਂ ਤੁਰੀਆਂ ਫਿਰਦੀਆਂ ਵੀਰੇ।
ਬਾਕੀ ਕੱਦ ਬੁੱਤ ਬਹੁਤ ਵੱਡਾ ਅਮਰਤ
ਵੱਛੀ ਆਪ ਦੱਸਣਗੇ ਵੀਰ ਭਰਾ ਕੀ ਵੱਛੀ ਹੈਗੀ ਆ, ਆਪਾਂ ਨੇ ਦੱਸਣਾ ਹੈਗੀ।
ਆ, ਠੀਕ ਆ ਜੀ। ਲਓ ਦੋਸਤੋ, ਅਨਫੋਰਚੂਨੇਟਲੀ ਕਾਰਨ ਕੋਈ ਵੀ ਬਣ ਗਿਆ, ਠੀਕ ਆ ਜੀ।
ਵੇਖੋ ਬਰੀਡ ਕਿੰਨੀ ਵੱਛੀ,
ਸੋ ਫਲ ਸੁੱਟ ਦਿੱਤਾ ਸੀ, ਵੱਛੀ ਤਕਰੀਬਨ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ, ਚੌਕੀ ਆ ਮੂੰਹੋਂ ਦੰਦੀ ਆ।
ਲਹੂ ਪਿੱਤ ਵੇਖੋ ਕਿੰਨਾ ਵੱਛੀ ਚ।
ਬਾਕੀ ਉੱਤੋਂ ਤਾਂ ਪੂਰੀ ਸਾਂਭੀ ਸੂੰਭੀ ਆ, ਥੱਲਿਓਂ ਮੇਰਾ ਵੀਰ ਕੋਈ ਕੇਅਰ ਕਰ ਲੂਗਾ, ਅੰਦਰੂਨੀ ਜਿਹੜੀ ਇੰਟਰਨਲੀ ਤੁਸੀਂ ਕੇਅਰ ਕਰ ਲਓਗੇ, ਥੋੜਾ ਜਿਹਾ ਕੋਈ ਪਾਊਡਰ ਪਾਡਰ ਦੇ ਕੇ, ਠੀਕ ਆ ਜੀ, ਅੰਦਰੋਂ ਥੋੜੀ ਜਿਹੀ ਗਰੋਥ ਵਿਕਾਸ ਹੋ ਗਿਆ ਪਸ਼ੂ ਦਾ।
ਦਵਾਈ ਭਰਾ ਦੇ ਵੀਰ, ਵੇਖੋ ਲੈਂਥ ਕਿੰਨੀ ਵੱਛੀ ਦੀ,
ਹਾਂ, ਨਹੀਂ ਕੱਦ ਬੁੱਤ ਵਾਲੀ ਹੈ ਪੂਰੀ ਅਮਰਤ, ਫੁੱਲ ਵੱਡੀ ਆ,
ਕੱਦ ਵੀ ਲੰਮੀ ਵੀ ਵੇਖੋ, ਫਿਰ ਕੱਦ ਵੀ ਪੂਰਾ ਵੱਡਾ ਰਾਜੀ ਪੂਰੀ।
ਘੋੜੀਆਂ ਵਰਗੀ ਹੈਗੇ ਆ। ਠੀਕ ਆ।
ਇਹਦੇ ਕਰਮਾਂ ਦੀ ਗੱਲ, ਕੋਈ ਰੁਪਈਏ ਜਿਹਦੇ ਕਰਮਾਂ 'ਚ ਹੋਣਗੇ ਉਹਨਾਂ ਨੇ ਵੱਟਣੇ ਹੈ।
ਹਾਂ ਹਾਂ,
ਵੇਖੋ ਕਿੱਡੀ ਬਰੀਡ ਬਰੂਡ ਕਿੱਡੀ, ਫਿਰ ਕੱਦ ਵੇਖੋ
ਨਹੀਂ ਤਾਂ ਮੈਨੂੰ ਲੱਗਦਾ ਵੀ ਜੇਕਰ ਚਲੋ ਨਾ ਘਟਨਾ ਵਾਪਰਦੀ ਤੇ ਹੁਣ ਇਹਨੇ ਲਾਗਾ ਹੋ ਜਾਣਾ ਸੀ ਸੂਣ ਦਾ ਇਹਦਾ।
ਵੀਰੇ। ਇਹ ਬੱਸ ਤੇ ਮਤਲਬ ਜੰਮੂ ਵਾਲਿਆਂ ਨੂੰ ਤਾਂ ਬਣਾਉਣੇ ਵੇਚ ਦਿੰਦੇ।
ਹਾਂ
ਇਹ ਵੀ ਗੱਲ ਹੈ ਕਿ ਕੱਚੀਆਂ ਵੱਛੀਆਂ ਖਿੱਚਦੇ ਇੱਧਰ ਖੁਸੀਲ। ਵੇਖੋ ਵੱਛੀ ਉਹੋ ਜੀ ਸ਼ੂਕਰ ਨਹੀਂ ਆ, ਇੱਕ ਤੇ ਗੱਲ ਉਹਦੀ ਕੁਆਲਿਟੀ ਆ।
ਹਾਂ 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 ਹਾਂ, ਐ ਨੂੰ ਅਮਰਤ ਤੋਰੀ ਮਾੜੀ ਜੀ।
ਹਾਂ, ਬਰੀਡ ਅਸਲ ਬਰੀਡ ਵੇਖੋ ਲੈਂਥ ਕਿੱਡੀ।
ਲਓ ਵੀ ਉੱਪਰੋਂ ਬਿਲਕੁਲ ਜਿਹੜੀ ਬੋਨ ਬਿਲਕੁਲ ਸਟੇਟ ਆ, ਠੀਕ ਆ ਜੀ।
ਬਸ
ਲੰਬਾਈ ਲੰਬੂਈ ਤੁਸੀਂ ਚੈੱਕ ਕਰੋ ਬੱਚੀ ਦੀ।
ਤੁਹਾਨੂੰ ਪਤਾ ਹੈ ਕੋਈ ਕਰਮਾਂ ਦੀ ਗੱਲ ਹੋ ਜਾਂਦੀ ਬੰਦੇ।
ਆਹ ਦੇਖੋ ਜੀ, ਫੈਸ਼ਨ ਫੂਸ਼ਨ ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਬਿਲਕੁਲ ਛੋਟਾ ਕੰਨ, ਬੋਦੀ ਵਾਲੀ ਬੱਚੀ ਆ, ਹਾਈਟ ਕੱਦ ਬਹੁਤ।
ਲੰਮੀ ਲੰਮੀ ਵੇਖੋ, ਫਿਰ ਲੰਮੀ ਵੇਖੋ ਕਿੱਡੀ।
ਹਾਂ,
ਆਪਾਂ ਬੱਧੀ ਆ ਤਾਂ ਕਾਹਲੀ ਪੈਂਦੀ ਆ ਤੇ ਰਹੀ ਖੁੱਲੀ, ਝੋਲ ਬਹੁਤ ਥੱਲੇ, ਫਿਰ ਚਾਰੇ ਥਾਣਾ ਕੋਈ ਫੋੜ ਛਾਂਗ ਨਹੀਂ ਹੈਗੀ
ਆਹ ਦੇਖੋ ਜੀ, ਠੀਕ ਆ, ਠੀਕ ਆ ਜੀ। ਸੋ ਸਾਂਭਣ ਵਾਲਾ ਮੇਰਾ ਭਰਾ ਲੈ ਕੇ ਜਾਵੇ, ਠੀਕ ਆ ਜੀ। ਥੋੜਾ ਜਿਹਾ ਕੋ ਕੇਅਰ ਕੋਈ ਕਰ ਲਾ, ਕਿਸੇ ਭਰਾ ਨੇ ਕਰ ਲਈ ਤੇ ਬੱਚੀ ਪੈਸਿਆਂ ਦੀ ਆ ਆਉਣ ਵਾਲੇ ਸਮੇਂ ਦੇ ਵਿੱਚ। ਚਲੋ ਹੁਣ ਜੋ ਕਾਰਨ ਬਣ ਗਿਆ, ਠੀਕ ਆ ਜੀ, ਉਸ ਬਿਹਾਵ ਤੇ ਜਿਹੜੀ ਬਿਲਕੁਲ ਜਾਇਜ਼ ਮਿਲ ਜੂਗੀ।
ਵੀਰੇ, ਕੋਈ ਕਰਮਾਂ ਦੀ ਗੱਲ ਆ ਬੰਦਿਆਂ ਦੀ, ਇਹ ਨਹੀਂ ਗੱਲ ਹੁੰਦੀ ਕੋਈ। ਵੇਖੋ ਝੋਲ,
ਆ ਕਰੀ ਮਾੜਾ ਜਿਹਾ।
ਆਹ ਵੇਖੋ ਚਾਰੇ ਥਾਣ ਵੇਖੋ, ਸੀਲ ਸੂਲ ਵੜੀ ਉਦਾਂ ਡਰਦੀ ਕੈਮਰੇ ਤੋਂ।
ਹਾਂ ਹਾਂ, ਝੋਲੀ ਝਾਲੀ ਗੱਦੀ ਗੁੱਦੀ ਥੱਲੇ ਚੰਗੀ ਆ।
ਹਾਂਜੀ ਹਾਂਜੀ
ਤੇ ਇਹ ਅਮਰਤ ਹੁਣ ਕਿੰਨੇ ਦੀ ਦੇ ਰਿਹਾ ਫਿਰ?
ਵੀਰੇ, ਵੱਛੀ ਦਾ ਮੁੱਲ ਤੁਹਾਨੂੰ ਪਤਾ ਹੀ, ਤਿਆਰ ਹੁੰਦੀ ਤੇ 1.5 ਦੀ, ਹਨਾ ਹਨਾ।
ਚਲੋ ਉਹ ਤਾਂ ਤਿਆਰ ਹੁੰਦੀ ਹੈ, ਫਿਰ ਤਾਂ ਹੈਗੀ ਸੀ ਹਨਾ, ਕੋਈ ਉਹ ਤੋਂ ਮੁੱਕਰ ਨਹੀਂ ਸਕਦੇ। ਹਾਂ,
ਹਾਂ, ਹੁਣ ਵੱਛੀ ਦਾ ਮੁੱਲ 50 ਕਰ ਲਏ, 45 ਕਰ ਲਏ, 40,000 ਚ ਮਾਨਤਾਨ ਕਰਦਾ, 35,000 ਦੀ ਹਾਂ ਨਾ ਵੱਛੀ ਦੇਣੀ ਆ ਆਪਾਂ।
40 ਚੋਂ 35 ਦੀ।
ਹਾਂ, ਵੱਛੀ ਵੇਖੋ ਕੁਆਲਿਟੀ।
ਲਓ ਵੀ ਬੱਚੀ ਦੋਸਤੋ ਪੈਸਿਆਂ ਵਾਲੀ ਸੀਗੀ, ਠੀਕ ਆ ਜੀ।
ਹਾਂ,
ਫਿਲਹਾਲ ਜੇਕਰ ਗੱਭਣ ਕੋਈ 8-7 ਮਹੀਨੇ ਦੀ, 9 ਮਹੀਨਿਆਂ ਦੀ ਕੋਈ ਸੇਲ ਕਰਦਾ, ਹਾਂ
ਜੇ ਇਹਦੇ ਵਿਕ ਜੂਗੀ ਠੀਕ ਆ, ਨਹੀਂ ਤਾਂ ਆਪਾਂ ਦਵਾਈ ਭਰਾ ਕੇ ਆਪ ਕੇਅਰ ਕਰਕੇ ਵੱਛੀ ਤਿਆਰ ਕਰਕੇ ਪਾਵਾਂ ਵੀਡੀਓ, ਹਨਾ।
ਆ ਚਲੋ ਉਹਦਾ ਫਿਰ ਸਮਾਂ ਜਦੋਂ ਆ ਗਿਆ ਫਿਰ ਗੱਲਾਂ ਗਾਂਹ ਦੀਆਂ ਹੋਣੀਆਂ ਹੋਣੀਆਂ ਨੇ। ਅੱਜ 35,000 ਦੀ ਹੈ।
ਹਾਂ, ਇਹਦੇ ਹਾਂ ਅੱਜ 35,000 ਦੀ, ਮਤਲਬ ਜਿੰਨਾ ਮਤਲਬ ਉਹਨਾਂ ਖਰਚਾ ਖਾਦਾ ਵੱਛੀ ਦਾ ਮੁੱਲ ਨਹੀਂ ਹੁੰਦਾ ਇੰਨਾ 35,000 ਰੁਪਇਆ ਵੀਰ ਜੀ।
ਲਓ ਵੀ ਅੱਜ 35,000 ਦੀ ਆ ਬਣੀ ਬੱਤਰੀ। ਹਾਂ,
ਤੁਹਾਨੂੰ ਪਤਾ ਏਡੀ ਵੱਛੀ ਤਿਆਰ ਕਰਨ ਤੇ 1.5 ਲੱਖ ਰੁਪਇਆ ਖਰਚਾ ਆ ਜਾਂਦਾ, ਹਨਾ।
ਆਉਂਦਾ ਆਉਂਦਾ, ਬਿਲਕੁਲ ਬਿਲਕੁਲ ਬਿਲਕੁਲ।
ਹਰ ਕੋਈ ਚੀਜ਼ ਮਹਿੰਗੀ ਆ।
ਲਓ ਵੀ ਭਰਾਵੋ, ਬੱਚੀ ਚੰਗੀ ਆ, 35,000 ਦੀ ਮਿਲ ਜੂਗੀ।
ਹਾਂ,
ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਹੈ, ਜਾਤ ਪਾਤ ਆ, ਨਸਲ ਬਰੀਡ ਆ।
ਫਿਰ ਕੱਦ ਵੇਖੋ, ਫਿਰ ਐਨ ਇੱਕੋ ਜੀ ਆ, ਇਹ ਨਹੀਂ ਕਿਸੇ ਬੰਨਿਓ।
ਹਾਂ, ਆ ਪੂਛ ਵੀ ਮੈਨੂੰ ਲੱਗਦਾ 2 ਇੰਚ ਨਹੀਂ ਥੱਲੇ ਖੁੱਚਾਂ ਤੋਂ ਉੱਪਰ ਹੀ ਆ।
ਵੇਖੋ ਨਹੀਂ ਵੀਰ ਜੀ, ਬਹੁਤ ਜ਼ਿਆਦੀ ਬਰੀਡ ਆ ਵੱਛੀ ਦੀ।
ਲਓ ਵੀ ਭਰਾਵੋ, ਇਹ ਅੱਜ ਨਗ ਨੇ, ਠੀਕ ਆ ਜੀ, ਇਹ 35,000 ਦੀ ਮਿਲੂਗੀ। ਬੱਚੀ ਬੜੀ ਪਿਆਰੀ ਆ, ਥੱਲੇ ਥੱਲੇ ਬੜੀ ਸਾਫ਼ ਆ, ਉੱਤੋਂ ਵੀ ਪੂਰੀ ਨਿੱਗਰ ਆ, ਪੂਰਾ ਚੌੜਾ ਪਿੱਠ ਪੂੜਾ।
ਹਾਂਜੀ ਹਾਂਜੀ ਹਾਂਜੀ,
ਸੋ ਰੰਗ ਰੁੰਗ ਬਹੁਤ ਸੋਹਣਾ, ਰੰਗ ਬਾਜ ਆ ਕਰਮਾਂ ਲਈ, ਠੀਕ ਆ ਜੀ। ਤੇ ਇਹ ਅੱਜ ਨਾਗ ਨੇ ਅਮਰ ਤੋਂ ਆਂਦੇ ਕਿੰਨੇ ਦੇ?
ਬਰੀਡ ਬਰੂਡ ਬਹੁਤ ਜ਼ਿਆਦੀ, ਨਿੱਕੀਆਂ ਵੱਛੀਆਂ ਦੀ ਵੇਖੋ ਕੁਆਲਿਟੀ।
ਬਹੁਤ ਸੋਹਣੀ ਕੁਆਲਿਟੀ ਅਮਰਤ, ਸਾਰੇ ਪਸ਼ੂ ਚੰਗੇ ਆ।
ਹਾਂ, ਬਰੀਡ ਵਾਲਾ ਡੰਗਰ ਥੋੜਾ ਜਿਹਾ ਵੇਚਣਾ ਸੌਖਾ ਹੋ ਜਾਂਦਾ ਵੀਰ ਜੀ।
ਆਹ ਦੇਖੋ ਜੀ, ਆਹ ਦੇਖੋ ਜੀ, ਛੋਟੀਆਂ ਬੱਚੀਆਂ ਨੇ, ਥਣ ਤੁਹਾਨੂੰ ਵੇਖੋ ਤੁਸੀਂ, ਹੈ ਬਹੁਤ ਖੂਬਸੂਰਤ।
ਹਾਂ, ਥਾਣ ਤੇ ਹੁਣ ਤੇ ਬਹੁਤ ਕਰਮ ਵਾਲੀਆਂ ਤੇ।
ਲਓ ਵੀ ਇਹ ਦੋਸਤੋ ਸੋਨੇ ਵਰਗਾ ਮਾਲ ਅਮਰਤ ਦੇ ਕੋਲੇ ਅੱਜ ਵਿਕਾਊ ਆ।
ਪੈਸੇ ਜਾਇਜ਼ ਆ, ਰੇਟ ਪੜਤਾ ਬੜਾ ਨਾਰਮਲ ਜਿਹਾ, ਠੀਕ ਆ ਜੀ। ਜਿੰਨੇ ਕ ਕਿਸੇ ਭਰਾ ਨੇ ਪੈਸੇ ਲਾਉਣੇ ਆ ਘੱਟ ਤੋਂ ਘੱਟ, ਉਹੋ ਜਿਹਾ ਪਸ਼ੂ ਵੀ ਤੁਹਾਨੂੰ ਮਿਲ ਜੂਗਾ। ਸ਼ੌਂਕ ਨਾਲ ਕਿਸੇ ਵੀਰ ਨੇ ਇੱਧਰ ਵੱਛੀਆਂ ਸਾਂਭਣੀਆਂ ਤੇ ਦੋ ਬਿਲਕੁਲ ਜਿਹੜੇ ਹੀਫਰ ਆ, ਬਿਲਕੁਲ ਕਾਫ ਆ, ਇਹ ਵੀ ਅੱਜ ਵਿਕਾਊ ਆ, ਇੱਕ 9 ਮਹੀਨਿਆਂ ਦਾ, ਇੱਕ 7 ਮਹੀਨਿਆਂ ਦਾ, ਠੀਕ ਆ। ਤੇ ਅਮਰ ਤੇ ਇੱਕ ਨੰਬਰ ਆਪਣੇ ਬੋਲ ਦੇ ਭਰਾ।
ਹਾਂਜੀ ਵੀਰੇ, ਨੰਬਰ ਆਪਣਾ 81464 5029, 87282429, ਦੋ ਤੇ WhatsApp ਚੱਲਦਾ। ਕੋਈ ਵੀਰ ਮੇਰਾ ਆਨਲਾਈਨ ਸੌਦਾ ਕਰਦਾ, ਫੁੱਲ ਗਰੰਟੀ ਹੋਊ। ਜਿਹੜਾ ਇੱਥੇ ਆ ਕੇ ਤਸੱਲੀ ਕਰਕੇ ਚੁੱਕ ਲੈਗਾ, ਉਹਦੀ ਤੁਹਾਨੂੰ ਪਤਾ ਕਾਹਦੀ ਗਰੰਟੀ ਵੀਰ ਜੀ।
ਚਲੋ ਉਹਨਾਂ ਦਾ ਆਪਦੀ ਤਸੱਲੀ ਆਪਦੀ ਸਮਝ ਦੇਖ ਕੇ ਲਈ ਜਾਣੀ ਚਾਹੀਦੀ ਹੈ।
ਇਹ ਹਾਂ ਹਾਂਜੀ ਹਾਂਜੀ।
ਬਿਲਕੁਲ ਜੀ। ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ,
ਨਵੀਆਂ ਵੱਛੀਆਂ ਨਾਲੇ ਭਾਅ ਵੇਖੋ ਕਿੱਡੇ ਕਿੱਡੇ।
ਨੰਬਰਾਂ ਤੇ ਕਾਲ ਕਰੋ ਤੁਸੀਂ, ਗੱਲਬਾਤ ਕਰੋ ਤੇ ਮਾਲ ਕੋਈ ਪੰਜ ਚਾਰ ਨਗ ਜਿਹੜੇ ਇਸੇ ਤਰ੍ਹਾਂ ਆਏ ਗਏ ਰਹਿੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।